ਮੰਨਣਾ ਇਹਨਾਂ ਨੇ ਉਦੋਂ ਹੀ ਆ ਜਦੋਂ ਇਹਨਾਂ ਦੇ ਜੁੱਤੀਆਂ ਪਈਆਂ। ਤੇ ਇਹ ਕੱਲੀ ਇੱਕ ਬੀਬੀ ਇਹੋ ਹੀ ਨਹੀਂ, ਪਤਾ ਨਹੀਂ ਕਿੰਨੀਆਂ ਕੁ ਬੀਬੀਆਂ ਬੈਠੀਆਂ ਜਿਹੜੀਆਂ ਸਿੱਖੀ ਲਿਬਾਸ ਦੇ ਵਿੱਚ ਆ।
ਜੀ ਜੀ।
ਯਾਨੀ ਕਿ ਉਹ ਗੁਰਬਾਣੀ ਵੱਲੋਂ ਧਿਆਨ ਤੋੜ ਕੇ ਉਹ ਇਹ ਪੇਸ਼ ਕਰ ਰਹੀ ਆ ਵੀ ਮੇਰਾ ਜਦੋਂ ਸਾਥੀ ਨੇ ਮੱਥਾ ਟੇਕਿਆ ਤੇ ਸਾਹਮਣੇ ਬੈਠੀ ਬੀਬੀ ਦਾ ਧਿਆਨ ਘੁੰਗਰੂਆਂ ਵੱਲ ਗਿਆ।
ਜੀ ਜੀ।
ਕਿੱਥੇ ਸਿੱਖੀ ਦਾ ਪ੍ਰਚਾਰ ਆਏ?
ਦੇ ਵਿੱਚ ਤਾਂ ਇਹ
ਕਿਹੜਾ ਪ੍ਰਚਾਰ ਹੁੰਦਾ? ਸਾਨੂੰ ਤੇ 12-13 ਸਾਲ ਹੋ ਚੱਲੇ, ਇਹੋ ਜਿਹਾ ਪ੍ਰਚਾਰ ਅਸੀਂ ਤੇ ਕਦੇ ਵੇਖਿਆ ਨਹੀਂ ਆ। ਇਹ ਗੱਲ ਬਹੁਤਿਆਂ ਨੂੰ ਲੜਨੀ, ਅਸਲ ਵਿੱਚ ਇਹ ਕੰਮ ਬੀਬੀਆਂ ਦਾ ਨਹੀਂ ਹੈਗਾ।
ਅੱਛਾ, ਬੀਬੀਆਂ ਦਾ ਨਹੀਂ ਹੈਗਾ?
ਨਹੀਂ ਹੈਗਾ ਜਿਹੜਾ ਇਹ ਕਰਦੀਆਂ ਪਈਆਂ।
ਕਿਹਨਾਂ ਦਾ?
ਇਹ ਛੇਵੇਂ ਪਾਤਸ਼ਾਹ ਦੀ ਗੱਲ ਕਰੀਏ, ਛੇਵੇਂ ਪਾਤਸ਼ਾਹ ਦੇ ਸਮੇਂ ਤੇ ਮਹਾਰਾਜ ਨੇ ਢਾਡੀ ਪੈਦਾ ਕੀਤੇ ਆ, ਢਾਡਣਾ ਨਹੀਂ ਪੈਦਾ ਕੀਤੀਆਂ।
ਜੀ। ਜੀ। ਜੀ।
ਠੀਕ ਹੈ ਜੀ।
ਜੀ।
ਚਲੋ, ਕੱਚਿਆਂ ਦੀ ਨਾ ਗੁਰੂ ਨਾਨਕ ਦੇ ਘਰ ਵਿੱਚ ਕਦੇ ਲੋੜ ਸੀ ਤੇ ਨਾ ਲੋੜ ਹੈ।
ਜੀ।
ਰੋਕਣਾ ਇਹਨਾਂ ਨੂੰ ਮੈਂ ਦੱਸ ਤੇ ਦਿੱਤਾ, ਪਿਛੱਤਰ ਕਿਸੇ ਦੇ ਮਿੱਤਰ ਨਹੀਂ ਆ ਤੇ ਚਪੇੜਾਂ ਕਿਸੇ ਦੀਆਂ ਭੈਣਾਂ ਨਹੀਂ।
ਜੀ। ਜੀ।
ਠੀਕ ਹੈ ਜੀ। ਬੀਬੀ ਨੂੰ ਸੁਧਰ ਜਾਣਾ ਚਾਹੀਦਾ, ਇਹਦੇ 'ਚ ਹੀ ਭਲਾ ਵਾ।
ਜੀ।
ਠੀਕ ਹੈ ਜੀ, ਕਿਉਂਕਿ ਮੁੜ ਕੇ ਤਪਲੇ ਤੁਪਲੇ ਪੁੱਠੇ ਹੋਣ ਲੱਗਿਆ ਟਾਈਮ ਨਹੀਂ ਲੱਗਦਾ।
ਜੀ।
ਇਹ ਕੀਰਤਨ ਵੀ ਕਰਦੀ ਆ, ਪਰ ਐਦਾਂ ਦੀ ਬੀਬੀ ਮੈਂ ਪਹਿਲੀ ਵਾਰ ਵੇਖੀ ਆ ਜਿਹੜੀ ਇਹ ਗੱਲ ਕਹਿੰਦੀ ਵੀ ਅਸੀਂ ਤੇ ਬਲਾਕ ਵੀ ਬਣਾਵਾਂਗੇ।
ਜੀ।
ਵੀ ਤੁਸੀਂ ਭੈਣ ਦੇ ਯਾਰੋ ਜੇ ਬਲੈਕ ਬਲੌਕ ਬਲੂਕ ਜੇ ਬਣਾਉਣੇ ਬਣਾਈ ਜਾਓ।
ਹਾਂ, ਪਰ ਮਰਿਆਦਾ ਮਰਿਆਦਾ ਤਾਂ ਕਹਿੰਦੀ ਨਹੀਂ।
ਪਰ ਨਹੀਂ, ਬਸ ਇਹ ਛੱਡ ਦੋ ਇਹਨੂੰ ਵੀ ਜੇ ਤੁਸੀਂ ਸਿੱਖੀ 'ਚ ਰਹਿਣਾ ਤੇ ਬੰਦਿਆਂ ਵਾਂਗੂ ਰਹੋ। ਬੇਸ਼ੱਕ ਨਹੀਂ ਤੁਹਾਨੂੰ ਵਾਰਾ ਖਾਂਦਾ ਬਲੌਕਰ ਬਣਨਾ, ਬਣ ਜਾਓ, ਕੱਛੀਆਂ ਪਾਓ, ਨੰਦ ਲਓ, ਸਵਿਮਿੰਗ ਪੂਲ 'ਚ ਜਾਓ।
ਸਤਿ ਸ੍ਰੀ ਅਕਾਲ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬਾਲਾ ਪ੍ਰੀਤਮ ਕੀਰਤਨੀ ਜਥੇ ਦੀ ਬੀਬੀ ਪ੍ਰਭਲੀਨ ਕੌਰ ਕੀਰਤਨ ਕਰਦੇ ਨੇ। ਕੀਰਤਨ ਕਰਦਿਆਂ ਕਰਦਿਆਂ ਉਹ ਅਜਿਹੀ ਗੱਲ ਕਰ ਜਾਂਦੇ ਨੇ ਜਿਹੜੀ ਕਿ ਨਾ ਤਾਂ ਉਹ ਕੱਚੀ ਬਾਣੀ ਹੈ, ਨਾ ਹੀ ਮਰਿਆਦਾ ਹੈ। ਉਹਨਾਂ ਨੇ ਅਜਿਹੀ ਗੱਲ ਕੀਤੀ ਜਿਸ ਨਾਲ ਮਾਮਲਾ ਤੂਲ ਫੜ ਗਿਆ ਤੇ ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਤੇ ਸਿੱਖ ਭਾਈਚਾਰੇ 'ਚ ਪੂਰਾ ਰੋਸ ਹੈ। ਮੇਰੇ ਨਾਲ ਗੱਲਬਾਤ ਕਰਨ ਨੂੰ ਮੌਜੂਦ ਹੈ ਮਾਨ ਸਿੰਘ ਅਕਾਲੀ ਇਸੇ ਮੁੱਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਨਾ ਖਾਲਸਾ ਜੀ, ਉਹਨਾਂ ਨੇ ਜਿਹੜੀ ਗੱਲ ਕੀਤੀ ਨਹੀਂ ਉਹ ਮਰਿਆਦਾ ਦੀ ਨਹੀਂ ਹੈ।
ਬਿਲਕੁਲ, ਉਹ ਮਰਿਆਦਾ ਦਾ ਪਤਾ ਹੀ ਨਹੀਂ ਇਹਨਾਂ ਨੂੰ ਕੱਖ ਵੀ।
ਹਾਂ, ਬਸ ਇਹੀ ਗੱਲ ਹੈ ਕਿ ਉਹ ਅੱਜ ਮੰਨਦੇ ਵੀ ਨਹੀਂ ਪਏ। ਜਦੋਂ ਅਸੀਂ ਕੋਈ ਦੇਖਦੇ ਹਾਂ ਕਈ ਜਗ੍ਹਾ ਉਹਨਾਂ ਨਾਲ ਗੱਲਬਾਤ ਕਰਨੀ।
ਮੰਨਣਾ ਇਹਨਾਂ ਨੇ ਉਦੋਂ ਹੀ ਆ ਜਦੋਂ ਇਹਨਾਂ ਦੇ ਜੁੱਤੀਆਂ ਪਈਆਂ।
ਜੀ।
ਬਿਨਾਂ ਕਹਿੰਦੇ ਨਾ, ਜਿਹੜੇ ਬੰਦੇ ਦੇ ਬੁੱਧੀ ਕੰਮ ਨਾ ਨਾ ਕਰੇ, ਜਾਂ ਉਹਨੂੰ ਚੰਗਾ ਸਤਾਰ ਚਾਹੀਦਾ ਤੇ ਜਾਂ ਫਿਰ ਚੰਗਾ ਦੁਸ਼ਮਣ ਚਾਹੀਦਾ।
ਜੀ।
ਫੇਰ ਹੀ ਉਹਨੂੰ ਮੱਤ ਟਿਕਾਣੇ ਤੇ ਆਉਂਦੀ ਆ। ਤੇ ਮੈਂ ਜਿਹੋ ਜਿਹੇ ਹਾਲਾਤ ਵੇਖਦਾ ਨਾ, ਤੇ ਇਹ ਕੱਲੀ ਇੱਕ ਬੀਬੀ ਇਹੋ ਹੀ ਨਹੀਂ, ਪਤਾ ਨਹੀਂ ਕਿੰਨੀਆਂ ਕੁ ਬੀਬੀਆਂ ਬੈਠੀਆਂ ਜਿਹੜੀਆਂ ਸਿੱਖੀ ਲਿਬਾਸ ਦੇ ਵਿੱਚ ਆ।
ਜੀ।
ਉਹ ਖੰਡਾ ਵੀ ਲਾਉਂਦੀਆਂ ਤੇ ਉਹ ਆਪਣੇ ਆਪ ਨੂੰ ਇਹ ਕਹਿੰਦੀਆਂ ਵੀ ਅਸੀਂ ਸਿੱਖੀ ਦਾ ਪ੍ਰਚਾਰ ਕਰਦੀਆਂ, ਸਾਨੂੰ ਮਹਾਰਾਜ ਨੇ ਖੁਸ਼ੇ ਬਖਸ਼ੇ ਆ।
ਜੀ। ਜੀ।
ਮਹਾਰਾਜ ਨੇ ਖੁਸ਼ੇ ਬਖਸ਼ਿਆ, ਮਹਾਰਾਜ ਨੇ ਤੁਹਾਨੂੰ ਕੀਰਤਨ ਕਰਨ ਵਾਸਤੇ ਆਖਿਆ।
ਜੀ।
ਮਹਾਰਾਜ ਨੇ ਤੁਹਾਨੂੰ ਇਹ ਨਹੀਂ ਕਿਹਾ ਵੀ ਉੱਥੇ ਤੁਹਾਨੂੰ ਬੀਬੀ ਪੁੱਛ ਰਹੀ ਆ ਜਾਂ ਤੁਹਾਨੂੰ ਬੀਬੀ ਦੱਸ ਰਹੀ ਆ ਵੀ ਤੁਹਾਡੇ ਨਾਲ ਵਾਲੇ ਸਾਥੀ ਦਾ ਪਜਾਮਾ ਪਾਟਾ ਸੀ ਤੇ ਤੁਹਾਨੂੰ ਕਿੱਥੋਂ ਪਤਾ ਲੱਗਾ?
ਜੀ। ਜੀ। ਜੀ।
ਤੇ ਉਹ ਗਾੜੀਓਂ ਕਹਿ ਰਹੀ ਜੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਡਿਆ ਸੀ, ਯਾਨੀ ਕਿ ਉਹ ਗੁਰਬਾਣੀ ਵੱਲੋਂ ਧਿਆਨ ਤੋੜ ਕੇ ਉਹ ਇਹ ਪੇਸ਼ ਕਰ ਰਹੀ ਆ ਵੀ ਮੇਰਾ ਜਦੋਂ ਸਾਥੀ ਨੇ ਮੱਥਾ ਟੇਕਿਆ ਤੇ ਸਾਹਮਣੇ ਬੈਠੀ ਬੀਬੀ ਦਾ ਧਿਆਨ ਘੁੰਗਰੂਆਂ ਵੱਲ ਗਿਆ।
ਜੀ। ਜੀ। ਜੀ।
ਕਿੱਥੇ ਸਿੱਖੀ ਦਾ ਪ੍ਰਚਾਰ ਹੈ?
ਜੀ, ਜਦੋਂ ਉਹਨਾਂ ਨਾਲ ਗੱਲ ਕੀਤੀ ਗਈ ਨਾ, ਉਹ ਗੱਲ ਦੇ ਵਿੱਚ ਅੱਜ ਵੀ ਨਹੀਂ ਮੰਨਦੇ ਪਏ ਕਿ ਮੈਂ ਗਲਤ ਕਿਹਾ। ਉਹ ਕਹਿੰਦੇ ਜੀ ਇਹ ਪ੍ਰਚਾਰ ਹੁੰਦਾ ਹੈ ਮਰਿਆਦਾ ਦੇ ਵਿੱਚ ਤਾਂ ਇਹ ਚੀਜ਼।
ਕਿਹੜਾ ਪ੍ਰਚਾਰ ਹੁੰਦਾ? ਸਾਨੂੰ ਤੇ 12-13 ਸਾਲ ਹੋ ਚੱਲੇ, ਇਹੋ ਜਿਹਾ ਪ੍ਰਚਾਰ ਅਸੀਂ ਤੇ ਕਿਤੇ ਵੇਖਿਆ ਨਹੀਂ ਆ ਵੀ ਜਾਂ ਰਹਿਤ ਮਰਿਆਦਾ ਸਾਨੂੰ ਦੱਸਦੀ ਆ ਵੀ ਅਸੀਂ ਮਤਲਬ ਕਿ ਉੱਥੇ ਹੁਣ ਮੰਨ ਲਓ ਮੈਂ ਇੱਕ ਢਾਡੀ ਲੈਕਚਰਰ ਆ, ਮੇਰੇ ਨਾਲ ਦੇ ਸਾਥੀ ਦਾ ਰਾਹ ਦੇ ਵਿੱਚ ਮੰਨ ਲਓ ਕੋਈ ਕੱਪੜਾ ਫਟ ਜਾਂਦਾ, ਮੈਂ ਗੱਲ ਤੇ ਉੱਥੇ ਸਰਦਾਰ ਹਰੀ ਸਿੰਘ ਨਲੂਏ ਦੀ ਕਰਨ ਡਿਆ, ਗੱਲ ਤੇ ਉੱਥੇ ਮੈਂ ਬਾਬਾ ਦੀਪ ਸਿੰਘ ਦੀ ਕਰਦਾ ਪਿਆ, ਗੱਲ ਮੈਂ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰਦਾ ਪਿਆ, ਗੱਲ ਮੈਂ ਉੱਥੇ ਸਿੱਖ ਜਰਨੈਲਾਂ ਦੀ ਕਰਦਾ ਪਿਆ।
ਜੀ। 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 ਜੀ।
ਉੱਥੇ ਮੈਂ ਥੋੜਾ ਕਹੂੰਗਾ ਵੀ ਜਦੋਂ ਮੇਰੇ ਨਾਲ ਦਾ ਸਾਥੀ ਸਾਧ ਸੰਗਤ ਜਦੋਂ ਘਰੋਂ ਤੁਰਿਆ ਮੋਟਰਸਾਈਕਲ ਤੇ ਬਹਿਣ ਲੱਗਾ ਤੇ ਉਹਦੀ ਕਸ਼ਹਿਰੇ ਦੀ ਲੜੀ ਪਾਟ ਗਈ, ਏਦਾਂ ਥੋੜਾ ਆਖੂੰਗਾ ਮੈਂ।
ਜੀ। ਜੀ।
ਜਿਹੜਾ ਕੰਮ ਸਾਨੂੰ ਮਹਾਰਾਜ ਨੇ ਸੌਂਪਿਆ ਨਾ, ਅਸਲ ਵਿੱਚ ਤੇ ਤੁਹਾਨੂੰ ਦੱਸ ਦੇਵਾਂ ਇਹ ਗੱਲ ਬਹੁਤਿਆਂ ਨੂੰ ਲੜਨੀ, ਅਸਲ ਵਿੱਚ ਇਹ ਕੰਮ ਬੀਬੀਆਂ ਦਾ ਨਹੀਂ ਹੈਗਾ।
ਅੱਛਾ, ਬੀਬੀਆਂ ਦਾ ਨਹੀਂ ਹੈਗਾ?
ਨਹੀਂ ਹੈਗਾ ਜਿਹੜਾ ਇਹ ਕਰਦੀਆਂ ਪਈਆਂ।
ਇਹ ਕਿਹਨਾਂ ਦਾ?
ਇਹ ਜੇ ਵੇਖੋ, ਜੇ ਆਪਾਂ ਗੱਲ ਕਰੀਏ ਪੁਰਾਤਨ ਇਤਿਹਾਸ ਪੜ੍ਹ ਕੇ ਵੇਖੀਏ ਤੇ ਉਹਦੇ ਵਿੱਚ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦਾ ਸਮਾਂ ਸੀ, ਸੱਤਾ ਬਲਵੰਡਾ ਕੀਰਤਨ ਕਰਦੇ, ਉਸ ਤੋਂ ਬਾਅਦ ਸੰਗਤ ਦੀ ਵਾਰੀ ਆ ਗਈ।
ਜੀ। ਜੀ। ਜੀ।
ਛੇਵੇਂ ਪਾਤਸ਼ਾਹ ਦੀ ਗੱਲ ਕਰੀਏ, ਛੇਵੇਂ ਪਾਤਸ਼ਾਹ ਦੇ ਸਮੇਂ ਤੇ ਮਹਾਰਾਜ ਨੇ ਢਾਡੀ ਪੈਦਾ ਕੀਤੇ ਆ, ਢਾਡਣਾ ਨਹੀਂ ਪੈਦਾ ਕੀਤੀਆਂ।
ਜੀ। ਜੀ।
ਠੀਕ ਹੈ ਜੀ।
ਜੀ।
ਚਲੋ ਚੰਗੀਆਂ ਬੀਬੀਆਂ ਵੀ ਆ, ਵਧੀਆ ਕਿਰਦਾਰ ਦੇ ਨਾਲ ਸੇਵਾ ਨਿਭਾ ਰਹੀਆਂ, ਸਾਨੂੰ ਉਹਨਾਂ ਤੋਂ ਕੋਈ ਦੁੱਖ ਨਹੀਂ ਆ।
ਜੀ।
ਲੇਕਿਨ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਜਿਨ੍ਹਾਂ ਨੇ ਕੇਵਲ ਆਪਣਾ ਧੰਦਾ ਹੀ ਬਣਾਇਆ, ਉਹ ਇਕੱਲਾ ਬਿਜ਼ਨਸ ਹੀ ਆ, ਉਹਦਾ ਇੱਕ ਚਵਲ ਜਿਹਾ ਪਤਾ ਨਹੀਂ ਉਹਦਾ ਤਬਲੇ ਮਾਸਟਰ ਆ ਕਿ ਜਾਂ ਉਹ ਕੌਣ ਆ, ਉਹਨੂੰ ਲਾਗੇ ਛਾਗੇ ਦਾ ਹੋਵੇ ਜਾਂ ਉਹਦਾ ਐਡਰੈਸ ਡਰੂਸ ਪਤਾ ਹੋਵੇ ਤੇ ਕਿਤੇ ਉਹਨੂੰ ਮਿਲਾਂਗੇ ਜ਼ਰੂਰ, ਪੁੱਛ ਲਾਂਗੇ।
ਜੀ। ਜੀ, ਜੋ ਦੱਸਣ ਚ ਸਾਹਮਣੇ ਆ ਰਿਹਾ ਕਿ ਸ਼ਾਇਦ ਉਹਦਾ ਭਰਾ ਹੈ, ਜਿਹੜਾ ਨਾਲ ਹੀ ਉਹਦੇ ਵੀਡੀਓ ਬਣਾਉਂਦਾ ਹੁੰਦਾ।
ਪਤਾ ਨਹੀਂ ਭਰਾ ਹੋਵੇ ਕਹਿੰਦਾ ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਜਨਰੇਸ਼ਨ ਨੂੰ ਮੋਟੀਵੇਟ ਕਰਦੇ ਪਏ ਆ, ਮੋੜ ਰਹੇ ਆ। ਮਤਲਬ ਕਹਿਣ ਦਾ ਭਾਵ ਆ ਵੀ ਗੁਰੂ ਨਾਨਕ ਸਾਹਿਬ ਨੇ ਇੰਨਾ ਲੰਮਾ ਸਮਾਂ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉਹਨਾਂ ਨਾਲ ਨਹੀਂ ਦੁਨੀਆ ਮੁੜੀ।
ਜੀ।
ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ 20ਵੀਂ ਸਦੀ 'ਚ ਪ੍ਰਚਾਰ ਤੇ ਪ੍ਰਸਾਰ ਕੀਤਾ, ਉਹਨਾਂ ਨਾਲ ਦੁਨੀਆ ਨਹੀਂ ਮੁੜੀ।
ਜੀ।
ਹਜ਼ਾਰਾਂ ਢਾਡੀ ਪ੍ਰਚਾਰਕ, ਭਾਵੇਂ ਉਹਨਾਂ ਦੇ ਵਿੱਚ ਬੀਬੀਆਂ ਹੋਣ ਤੇ ਭਾਵੇਂ ਉਹਨਾਂ ਦੇ ਵਿੱਚ ਬਾਬੇ ਹੋਣ, ਸਿੱਖ ਪ੍ਰਚਾਰਕ, ਉਹਨਾਂ ਦੇ ਸ਼ਬਦਾਂ ਦੇ ਨਾਲ ਦੁਨੀਆ ਆਕਰਸ਼ਿਤ ਨਹੀਂ ਹੋਈ।
ਜੀ। ਜੀ। ਜੀ।
ਲੇਕਿਨ ਇਹ ਜਿਹੜੇ ਭਾਪੜੇ ਜੇ ਆ, ਇਹਨਾਂ ਦੇ ਕਹਿਣ ਦੇ ਨਾਲ ਦੁਨੀਆ ਵਾਪਸ ਆ ਜਾਊਗੀ।
ਇੱਕ ਨਾ ਗੱਲ ਹੋਰ ਵੀ ਇਹ ਇਕੱਲੀ ਇੱਥੇ ਨਹੀਂ ਖਤਮ ਹੁੰਦੀ ਵੀ ਉਹਨਾਂ ਨੇ ਗੁਰਬਾਣੀ ਦੇ ਵਿੱਚ ਜਦੋਂ ਕੀਰਤਨ ਕਰਦਿਆਂ ਤੇ ਕੀਤਾ, ਉਹਨਾਂ ਦੀ ਕੁਝ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਹਦੇ 'ਚ ਵਿਦੇਸ਼ ਵਿੱਚ ਜਾਣ ਦੀ, ਥਾਈਲੈਂਡ ਦੀ ਗੱਲਾਂ ਕਰ ਰਹੇ ਨੇ, ਉਹਦੇ ਵਿੱਚ ਦੋ ਭਾਸ਼ਾਈ ਗੱਲਾਂ ਕਰੀਆਂ ਜਾਂਦੀ ਜਿਹਦੇ ਦੋ ਮੀਨ ਨਿਕਲਦੇ ਨੇ, ਇਹੋ ਜਿਹੀਆਂ ਵੀ ਗੱਲਾਂ ਕਰਦੇ, ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਤੇ ਉਸ ਦੇ ਉੱਤੇ ਉਹਨੂੰ ਬਿਲਕੁਲ ਕਹਿੰਦੇ ਜੀ ਇਹ ਸਹੀ ਹੈ ਗੱਲ ਹੈ ਹੀ।
ਮੈਂ ਤੇ ਮੱਕੜ ਸਾਹਿਬ ਨੂੰ ਵੀ ਇੱਥੇ ਗੱਲ ਕਹਿਣਾ ਚਾਹੁੰਦਾ, ਮੱਕੜ ਸਾਹਿਬ, ਕੱਲਾ ਵਿਊ ਥੋੜਾ ਹੁੰਦਾ।
ਜੀ। ਜੀ।
ਤੁਸੀਂ ਜਿਹੜੀ ਮਰਦਾਂ ਦੀ ਬੀਬੀ ਲਿਆ ਕੇ ਬਹਾ ਦਿੰਦੇ ਆ ਵੀ ਚਲੋ ਮੱਕੜ ਸਾਹਿਬ ਨੇ ਤਸੱਲੀ ਉਹਦੀ ਪੂਰੀ ਕਰਾਈ ਆ, ਲੇਕਿਨ ਮੇਰੇ ਹਿਸਾਬ ਦੇ ਨਾਲ ਮੱਕੜ ਸਾਹਿਬ ਨੂੰ ਮੱਕੜ ਸਾਹਿਬ ਦੇ ਲੈਵਲ ਦੀ ਨਹੀਂ ਹੈਗੀ ਤੇ ਸਿਮਰਜੋਤ ਸਿੰਘ ਨੂੰ ਉਹਦੀ ਇੰਟਰਵਿਊ ਨਹੀਂ ਕਰਨੀ ਚਾਹੀਦੀ।
ਜੀ। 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 ਨਹੀਂ, ਕਈ ਵਾਰ ਮੁੱਦਾ ਐਸਾ ਹੁੰਦਾ ਨਾ ਕਿ ਮੁੱਦੇ ਉੱਤੇ ਗੱਲ ਕਰਨਾ।
ਨਹੀਂ, ਮੁੱਦਾ ਹੈ, ਲੇਕਿਨ ਆਪਾਂ ਹਾਈਲਾਈਟ ਕਰਤਾ ਉਹਨੂੰ।
ਜੀ। ਜੀ।
ਮੰਨ ਲਓ ਕੁਝ ਉਹਨੂੰ ਜਾਣਦੇ ਸੀ, ਕੁਝ ਨਹੀਂ ਹੀ ਜਾਣਦੇ।
ਹਾਂ ਜੀ।
ਅੱਜ ਬੱਚਾ ਬੱਚਾ ਉਹਨੂੰ ਜਾਣਦਾ, ਜਾਣਨ ਲੱਗ ਪਿਆ।
ਜੀ। ਜੀ।
ਕਿਉਂ? ਮੱਕੜ ਸਾਹਿਬ ਉਹਨਾਂ ਨੂੰ ਹਜ਼ਾਰਾਂ ਬੰਦੇ ਜਿਹੜੇ ਨਹੀਂ ਲੱਖਾਂ ਬੰਦੇ ਫੋਲੋ ਕਰਦੇ ਆ, ਸੁਣਦੇ ਆ।
ਜੀ। ਜੀ।
ਚੰਗੇ ਐਂਕਰ ਆ ਉਹ, ਚੰਗੇ ਸ਼ਬਦਾਂ ਦੇ ਨਾਲ ਸੰਬੋਧਨ ਹੁੰਦੇ ਆ।
ਜੀ।
ਜਿਵੇਂ ਤੁਸੀਂ ਇੱਕ ਪੱਤਰਕਾਰ ਜੇ, ਤੁਸੀਂ ਚੰਗੀ ਚੀਜ਼ ਨੂੰ ਖੋਜ ਕੇ ਲਿਆਓ ਜਿਹੜੀ ਸਾਡੇ ਸਿੱਖ ਪੰਥ ਨੂੰ ਢਾਹ ਲਾ ਰਹੀ ਆ, ਜਿਹੜੀ ਸਿੱਖੀ ਸਰੂਪ ਨੂੰ ਦਾਗਤ ਕਰ ਰਹੀ ਆ, ਦਾਗ ਲਾ ਰਹੀ ਆ, ਉਹਨਾਂ ਨੂੰ ਪ੍ਰਚਾਰ ਪ੍ਰਸਾਰ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣ ਦਾ ਕੋਈ ਫਾਇਦਾ ਨਹੀਂ।
ਜੀ। ਜੀ ਬਿਲਕੁਲ। ਜੀ। ਜੀ।
ਉਹ ਬੀਬੀ ਦੇ ਮੈਂ ਹੋਰ ਵੀ ਗੱਲਾਂ ਸੁਣੀਆਂ, ਉਹਦਾ ਭਰਾ ਕਹਿ ਰਿਹਾ ਵੀ ਅਸੀਂ ਇਸ ਕਰਕੇ ਇਦਾਂ ਕਰਦੇ ਆ ਵੀ ਦੁਨੀਆ ਜਿਹੜੇ ਸਾਡੇ ਨੌਜਵਾਨ ਆ ਮੁੜ ਕੇ ਸਿੱਖੀ ਵੱਲ ਸਾਡਾ ਕਰਕੇ ਆ ਰਹੇ ਆ, ਤੇ ਜੇ ਤੁਸੀਂ ਅੱਜ ਸਾਨੂੰ ਇਦਾਂ ਟੋਕੋਗੇ ਤੇ ਲੋਕ ਦਾੜੀ ਕੇਸ ਕਟਾ ਦੇਣਗੇ, ਬੀਬੀਆਂ ਵੀ ਕੇਸ ਕਟਾ ਦੇਣਗੀਆਂ।
ਜੀ। ਜੀ ਬਿਲਕੁਲ। ਜੀ।
ਇਹਦਾ ਮਤਲਬ ਇਹ ਆ ਵੀ ਇਹਨਾਂ ਦਾ ਕਹਿਣ ਦਾ ਭਾਵ ਆ ਵੀ ਬੀਬੀਆਂ ਹੁਣ ਬੋਦੇ ਕਰਾ ਲੈਣਗੀਆਂ।
ਜੀ।
ਕੱਚਿਆਂ ਦੀ ਨਾ ਗੁਰੂ ਨਾਨਕ ਦੇ ਘਰ ਵਿੱਚ ਕਦੇ ਲੋੜ ਸੀ ਤੇ ਨਾ ਲੋੜ ਹੈ।
ਜੀ। ਜੀ।
ਉਹ ਕਹਿੰਦਾ ਨਾ ਅਸੀਂ ਪ੍ਰਚਾਰ ਕਰਦੇ, ਨਾ ਕਰੋ ਪ੍ਰਚਾਰ, ਤੁਹਾਨੂੰ ਕਿਹੜਾ ਕਹਿੰਦੇ ਚਿੱਠੀ ਪਾਈ ਆ?
ਜੀ।
ਇੱਥੇ ਹਜ਼ਾਰਾਂ ਹੀ ਭੱਜ ਗਏ, ਹਜ਼ਾਰਾਂ ਹੀ ਖੜ ਗਏ, ਜਿਹੜੇ ਖੜਨ ਵਾਲੇ ਉਹ ਖੜ ਗਏ, ਭੱਜਣ ਵਾਲੇ ਭੱਜ ਗਏ। ਜੇ ਕੀਰਤਨ ਨਾ ਕਰਨਗੇ ਇਹਨਾਂ ਦੇ ਨਾਲ ਕਦੇ ਬਾਣੀ ਦਾ ਪ੍ਰਚਾਰ ਥੋੜਾ ਰੁਕ ਚੱਲਿਆ।
ਹੁਣ ਦੇਖੋ ਜਿਹੜੀ ਗੱਲ ਹੈ ਨਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਜੇ ਕੋਈ ਆਮ ਬੰਦਾ ਗੁਰਬਾਣੀ ਸੁਣ ਰਿਹਾ ਜਾਂ ਸਿੱਖ ਧਰਮ ਤੋਂ ਇਲਾਵਾ ਸੁਣ ਰਿਹਾ, ਜਦੋਂ ਇਹੋ ਜਿਹੀ ਭਾਸ਼ਾ ਬੋਲਦੇ ਨੇ ਜਾਂ ਇਹੋ ਜਿਹੀ ਗੱਲ ਕਰਦੇ ਨੇ ਤੇ ਉਹਨਾਂ ਨੂੰ ਲੱਗਦਾ ਸ਼ਾਇਦ ਇਹ ਗੁਰਬਾਣੀ ਦੇ ਵਿੱਚ ਜਾਂ ਮਰਿਆਦਾ ਵਿੱਚ ਹੈ। ਅਜਿਹਿਆਂ ਨੂੰ ਆਪਾਂ ਨੂੰ ਰੋਕਣਾ ਕਿੱਦਾਂ, ਮੈਂ ਰੋਕਾਂਗੇ ਕਿਵੇਂ?
ਰੋਕਣਾ ਇਹਨਾਂ ਨੂੰ ਮੈਂ ਦੱਸ ਤੇ ਦਿੱਤਾ ਵੀ ਛਿੱਤਰ ਕਿਸੇ ਦੇ ਮਿੱਤਰ ਨਹੀਂ ਆ ਤੇ ਚਪੇੜਾਂ ਕਿਸੇ ਦੀਆਂ ਭੈਣਾਂ ਨਹੀਂ।
ਜੀ। ਜੀ।
ਠੀਕ ਹੈ ਜੀ, ਬੀਬੀ ਨੂੰ ਸੁਧਰ ਜਾਣਾ ਚਾਹੀਦਾ, ਇਹਦੇ 'ਚ ਹੀ ਭਲਾ ਵਾ।
ਜੀ।
ਠੀਕ ਹੈ ਜੀ, ਕਿਉਂਕਿ ਮੁੜ ਕੇ ਤਪਲੇ ਤੁਪਲੇ ਪੁੱਠੇ ਹੋਣ ਲੱਗਿਆ ਟਾਈਮ ਨਹੀਂ ਲੱਗਦਾ।
ਜੀ।
ਇਹ ਮਤ ਸੋਚੋ ਵੀ ਜੇ ਨਿਹੰਗ ਸਿੰਘ ਨਹੀਂ ਕੋ ਕਹਿਣਗੇ ਬੀਬੀ ਦਾ ਕਰਕੇ ਤੇ ਸਿੰਘਣੀਆਂ ਚੜ੍ਹਦੀ ਕਲਾ 'ਚ ਬੈਠੀਆਂ ਵਾ।
ਜੀ। ਜੀ।
ਅਸੀਂ ਇੱਕ ਆਵਾਜ਼ ਮਾਰਾਂਗੇ, ਜੇ ਸਿੰਘ ਚੜ੍ਹਦੀ ਕਲਾ ਵਾਲੇ ਸਾਡੇ ਨਾਲ ਖੜਦੇ ਆ ਨਾ, ਤੇ ਸਾਡੇ ਨਾਲ ਸਿੰਘਣੀਆਂ ਵੀ ਚੜ੍ਹਦੀ ਕਲਾ ਵਾਲੀਆਂ, ਜਿਹੜੀਆਂ ਇਦਾਂ ਦੀਆਂ ਬੀਬੀਆਂ ਨੂੰ ਸਿੱਧੇ ਰਾਹ ਲਿਆਉਣ ਵਾਲੀਆਂ ਹੈਗੀਆਂ ਵਾ।
ਜੀ। ਜੀ।
ਹੁਣ ਵੇਖੋ ਉਹ ਜਿਹੜੀ ਬੀਬੀ ਜਿਹੜੀ ਪ੍ਰਚਾਰ ਕਰਦੀ ਪਈ ਆ ਵੀ ਮਤਲਬ ਜਦੋਂ ਮੇਰੇ ਨਾਲ ਦਾ ਤੁਰਦਾ, ਮੇਰੇ ਨਾਲ ਦਾ ਜਿਹੜਾ ਸਾਥੀ ਆ, ਮੇਰੀ ਭਾਬੀ ਇਹਨੂੰ ਟਿਕਣ ਨਹੀਂ ਦਿੰਦੀ।
ਜੀ। ਜੀ। ਜੀ।
ਉਹਦਾ ਇਸ਼ਾਰਾ ਇਹ ਆ ਵੀ ਮਤਲਬ ਰਾਤ ਨੂੰ ਇੰਨਾ ਤੰਗ ਕਰਦੀ ਆ ਮੇਰੇ ਭਰਾ ਨੂੰ ਵੀ ਇਹਦੇ ਕੋਲ ਨਾ ਸਵੇਰੇ ਤਬਲਾ ਵੱਜਦਾ ਤੇ ਨਾ ਇਹਦੇ ਕੋਲ ਗਾਇਆ ਵਜਾਇਆ ਜਾਂਦਾ।
ਜੀ। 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 ਜੀ ਬਿਲਕੁਲ ਬਿਲਕੁਲ।
ਉਹਦੇ ਕਹਿਣ ਦਾ ਅਰਥ ਮੀਨਿੰਗ ਇਹੋ ਹੀ ਆ, ਸਿੱਧੇ ਸ਼ਬਦਾਂ ਨਾਲ ਬਿਆਨ ਨਹੀਂ ਕਰਨ ਡਈ, ਮੈਂ ਸਿਰਫ ਸਿੱਧਾ ਸ਼ਬਦਾਂ ਨਾਲ ਬਿਆਨ ਕਰਦਾ।
ਇਹੀ ਮਤਲਬ ਤਾਂ ਇਹੀ ਨਿਕਲਦਾ ਪਿਆ ਜੀ। ਜੀ। ਜੀ।
ਹੁਣ ਜਿਹੜੀਆਂ ਗੱਲਾਂ ਉਹ ਕਰ ਰਹੀ ਆ ਉਹਦਾ ਤੇ ਇਹਨੇ ਸਿੱਖੀ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਉਹਨੂੰ ਸਿੱਖਣਾ ਚਾਹੀਦਾ। ਬੀਬੀਆਂ ਪ੍ਰਚਾਰਕ ਹੋਰ ਵੀ ਹੈਗੀਆਂ, ਉਹ ਪ੍ਰਚਾਰਕ ਬੀਬੀਆਂ ਤੇ ਇਦਾਂ ਦਾ ਪ੍ਰਚਾਰ ਨਹੀਂ ਕਰਦੀਆਂ।
ਜੀ।
ਉਹ ਕਥਾਵਾਚਕ ਵੀ ਆ, ਉਹ ਕਵੀਸ਼ਰੀ ਵੀ ਕਰਦੀਆਂ, ਉਹ ਢਾਡੀ ਜਥੇ ਵੀ ਲੈ ਕੇ ਚੱਲਦੀਆਂ, ਕੀਰਤਨ ਵੀ ਕਰਦੀਆਂ, ਪਰ ਐਦਾਂ ਦੀ ਬੀਬੀ ਮੈਂ ਪਹਿਲੀ ਵਾਰ ਵੇਖੀ ਆ ਜਿਹੜੀ ਇਹ ਗੱਲ ਕਹਿੰਦੀ ਵੀ ਅਸੀਂ ਤੇ ਬਲਾਕ ਵੀ ਬਣਾਵਾਂਗੇ।
ਜੀ। ਜੀ। ਜੀ।
ਵੀ ਤੁਸੀਂ ਭੈਣ ਦੇ ਯਾਰੋ, ਜੇ ਬਲੈਕ ਬਲੌਕ ਬਲੂਕ ਜੇ ਬਣਾਉਣੇ, ਬਣਾਈ ਜਾਓ, ਪਰ ਨਹੀਂ ਇਹ ਛੱਡ ਦੋ ਇਹਨੂੰ, ਫਿਰ ਸਿੱਖੀ ਨੂੰ ਛੱਡ ਦੋ।
ਹਾਂ, ਪਰ ਮਰਿਆਦਾ ਤਾਂ ਕਹਿੰਦੀ ਨਹੀਂ। ਉਹ ਤਾਂ ਮੰਨਦੀ ਨਹੀਂ, ਉਹ ਕਹਿੰਦੇ ਜਿਵੇਂ ਅਸੀਂ ਤਾਂ ਵਲੌਗ ਬਣਾਣੇ ਹੀ ਬਣਾਣੇ। ਅੱਛਾ ਚਲੋ ਜੀ।
ਬਾਬਾ ਜੀ, ਫਿਰ ਬਲੌਕ ਬਣਾਉਣੇ ਆ ਨਾ, ਕਿਤੇ ਲਾਗੇ ਛਾਗੇ ਸਾਨੂੰ ਆ ਕੇ ਦੱਸ ਦੇਣ ਵੀ ਇੱਥੇ ਹੀ ਬਲੌਕ ਬਣਾਉਣੇ ਆ, ਫਿਰ ਬਲੌਕ ਅਸੀਂ ਬਣਾ ਦੇਣੇ ਪੱਕੇ ਹੀ।
ਜੀ।
ਫਿਰ ਬਲੌਕ ਇਹ ਵੀ ਕੁੱਲੜ ਪੀਜੇ ਨੂੰ ਲਾਗੇ ਨਹੀਂ ਰੁਕਦੇ, ਫਿਰ ਬਾਹਰ ਹੀ ਜਾ ਕੇ ਰੁਕਣਗੇ।
ਅੱਛਾ, ਇੱਕ ਇਹ ਦੱਸੋ ਹੁਣ ਤੁਸੀਂ ਕਿ ਜੇ ਉਹ ਮਾਫੀ ਮੰਗ ਲੈਂਦੀ, ਵੈਸੇ ਤਾਂ ਉਹ ਮਾਫੀ ਮੰਗਣ ਦੀ ਗੱਲ ਕੀਤੀ ਵੀ ਤੇ ਉਹ ਗੱਲ ਮੰਨਦੀ ਨਹੀਂ ਹੈ।
ਮੈਂ ਮੱਕੜ ਸਾਹਿਬ ਵਾਲੀ ਇੰਟਰਵਿਊ ਸੁਣੀ ਆ, ਉਹਦੇ ਵਿੱਚ ਉਹਨੇ ਮੱਕੜ ਸਾਹਿਬ ਦੀ ਅੱਡੀ ਨਹੀਂ ਲੱਗਣ ਦਿੱਤੀ ਵੀ ਮੈਂ ਗਲਤ ਆ।
ਜੀ। ਜੀ ਬਿਲਕੁਲ ਨਹੀਂ ਲੱਗਣੀ।
ਵੇਖੋ, ਜਿਹੜਾ ਬੰਦਾ ਹੋਵੇ ਜਾਂ ਜਨਾਨੀ ਹੋਵੇ, ਜਿਹੜਾ ਪੈਰ ਪੈਰ ਤੇ ਰੋਂਦਾ ਨਾ, ਉਹ ਬੰਦਾ ਹੁੰਦਾ ਝੂਠਾ।
ਜੀ। ਜੀ।
ਜਾਂ ਪੈਰ ਪੈਰ ਤੇ ਜਿਹੜਾ ਬੰਦਾ ਸਹੁੰ ਖਾਂਦਾ, ਉਹ ਹੁੰਦਾ ਬੰਦਾ ਝੂਠਾ।
ਜੀ। ਜੀ।
ਸੱਚਾ ਬੰਦਾ ਜਿਹੜਾ, ਉਹਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ।
ਜੀ।
ਝੂਠੇ ਬੰਦੇ ਦੇ ਕੋਲ ਬਹੁਤ ਬਹਾਨੇ ਹੁੰਦੇ ਆ।
ਜੀ।
ਅੱਜ ਉਹ ਬੀਬੀ ਸਿਰਫ ਇੱਕ ਵਿਊ ਦਾ ਕਰਕੇ, ਫੇਮਸ ਹੋਣ ਦਾ ਕਰਕੇ, ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕਰਨ ਵਾਸਤੇ, ਵੇਖੋ, ਜਿਹੜਾ ਤੂੰ ਕੀਰਤਨ ਕਰਨ ਡਈ, ਇਹਦੇ ਨਾਲ ਤੇਰੀ ਮਸ਼ਹੂਰੀ ਨਹੀਂ ਹੋਈ, ਇਹਦੇ ਨਾਲ ਤੇਰਾ ਚਿਹਰਾ ਨਹੀਂ ਬਣਿਆ।
ਜੀ। ਜੀ।
ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਨਾਂ ਲੈ ਕੇ ਤੂੰ ਜਥਾ ਚਲਾਇਆ, ਤੇ ਤੂੰ ਜਥਾ ਚਲਾ ਰਹੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਤੇ, ਤੇ ਕੰਮ ਤੂੰ ਕਿਹੜੇ ਕਰਦੀ ਫਿਰਨ ਡਈ ਆ?
ਜੀ। ਜੀ। ਜੀ।
ਮੈਂ ਇੰਨਾ ਕਹਿ ਸਕਦਾ ਵੀ ਉਹ ਜਿਹੜਾ ਉਹਦਾ ਘਰ ਵਾਲਾ ਨਾ ਬੀਬੀ ਦਾ, ਮੈਨੂੰ ਨਹੀਂ ਪਤਾ ਵਿਆਹੀ ਕਿ ਕੁਆਰੀ ਆ, ਉਹ ਉਹਦੇ ਕੋਲ ਲਗਾਮ ਜਿਹੜੀ ਨਾ ਉਹਦੀ ਕੱਸੀ ਨਹੀਂ ਜਾਣ ਡਈ, ਕਿਉਂਕਿ ਜਦੋਂ ਕਿਸੇ ਦੀ ਲਗਾਮ ਢਿੱਲੀ ਹੋ ਜਾਂਦੀ ਨਾ, ਉਹ ਫਿਰ ਜਿੱਧਰ ਨੂੰ ਜੀ ਕਰਦਾ ਆਪੇ ਉਹ ਵਾਗਾਂ ਮੋੜੀ ਜਾਂਦੀ, ਆਪਣੇ ਆਪ ਮੁੜਦੀਆਂ ਜਾਂਦੀਆਂ ਉਹਦੀਆਂ ਉਹ, ਕਿਉਂਕਿ ਜਿਹਦਾ ਮਾਲਕ ਨਹੀਂ ਨਾ ਸਿਰ ਦੇ ਉੱਤੇ ਕਸਮਾਂ ਹੁੰਦਾ, ਤੇ ਉਹ ਫਿਰ ਜਿੱਧਰ ਮਰਜ਼ੀ ਚਾਰ ਆਉਂਦੇ, ਉਹ ਕੰਮ ਇਹਨਾਂ ਦਾ ਆ।
ਜੀ। ਅੱਛਾ। ਜੀ।
ਠੀਕ ਆ, ਜਿਹੜੇ ਦੇਸ਼ਾਂ 'ਚ ਜਾ ਕੇ ਘੁੰਮਦੀਆਂ ਫਿਰਦੀਆਂ, ਘੁੰਮੋ, ਸਾਡਾ ਢਿੱਡ ਦੁਖਦਾ, ਘੁੰਮੋ, ਰੱਜ ਰੱਜ ਕੇ ਘੁੰਮੋ।
ਜੀ। ਜੀ।
ਫਿਰ ਜਿੱਥੇ ਉਹ ਚੱਡੀਆਂ ਜਿਹੀਆਂ ਪਾ ਕੇ ਘੁੰਮਦੇ, ਤੁਸੀਂ ਵੀ ਘੁੰਮੋ, ਪਰ ਕਮ ਸੇ ਕਮ ਜਿਹੜਾ ਖੰਡਾ ਲਾਇਆ, ਚਿੱਟੀ ਦਸਤਾਰ ਬੰਨੀ ਆ, ਉਹ ਬਸ਼ਰਮੋ, ਇਹਦੀ ਤੇ ਸ਼ਰਮ ਕਰ ਲੋ ਕੋ।
ਜੀ। ਜੀ, ਬਾਣਾ ਪਾਇਆ।
ਤੁਹਾਡੇ ਵੱਲ ਵੇਖ ਵੇਖ ਕੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ, ਜਿਹੜੀਆਂ ਸਾਡੇ ਛੋਟੇ ਛੋਟੇ ਬੱਚੇ ਆ, ਉਹ ਕੀ ਸੋਚਣਗੇ?
ਜੀ।
ਅੱਗੇ ਬੇੜਾ ਬਹਿ ਗਿਆ ਸਾਡੇ ਨਿਹੰਗਾਂ ਦਾ, ਆ ਰੇਹੜੀਆਂ ਲਾਈ ਜਾਂਦੇ ਆਂਡਿਆਂ ਵਾਲੀਆਂ, ਹਨਾ, ਬੱਕਰੇ ਦੁਕਾਨਾਂ ਦੇ ਵੇਚਣੇ, ਮੁਰਗੇ ਵੇਚਣੇ ਸ਼ੁਰੂ ਕਰਤੇ, ਹਨਾ।
ਜੀ ਜੀ, ਬਿਲਕੁਲ ਬਿਲਕੁਲ। ਹਾਂ, ਔਰ ਗੱਲ ਨਹੀਂ ਸੁਣਦੇ, ਫਿਰ ਕਹਿੰਦੇ ਜਿਸ ਜਾਇਜ਼ ਹੈ।
ਜਿਹੜਾ ਖਾਲਸਾ ਪੰਥ ਨਿਆਰਾ ਸੀ, ਅੱਜ ਉਹ ਕੀ ਬਣ ਗਿਆ? ਰੇਹੜੀਆਂ ਤੇ ਆਂਡੇ ਵੇਚਣ ਵਾਲਾ, ਦੁਕਾਨਾਂ ਤੇ ਮੁਰਗੇ ਵੇਚਣ ਵਾਲਾ, ਝਟਕਾਈ ਬਣ ਕੇ ਬਹਿ ਗਿਆ ਜਿਹੜਾ ਇੱਕ ਬਾਦਸ਼ਾਹ ਸੀ। ਇਹ ਕੀ ਦੱਸਣਾ ਚਾਹੁੰਦੀ ਆ ਵੀ ਤੁਸੀਂ ਸਿੱਖੀ ਸਰੂਪ ਚ ਆਓ, ਜੇ ਕਿ ਸਿੱਖੀ ਸਰੂਪ ਚ ਆ ਕੇ ਤੇ ਤੁਸੀਂ ਆਪਣੇ ਆਪ ਨੂੰ ਬਲੌਗਰ ਬਣੋ ਤੇ ਖੱਟੀਆਂ ਮਿੱਠੀਆਂ ਗੱਲਾਂ ਕਰੋ, ਲੋਕਾਂ ਨੂੰ ਜਿੰਨਾ ਵੱਧ ਸਵਾਦ ਦਓਗੇ ਓਨੇ ਤੁਹਾਡੇ ਜ਼ਿਆਦੇ ਵੀ ਹੋਣਗੇ। ਤੇ ਫਿਰ ਮੈਂ ਇਹ ਗੱਲ ਕਹਿਣਾ ਵਾਂ ਵੀ ਮਨਜੀਤ ਕੌਰ ਜਿਹੜੀ ਉਹ ਚੰਡੀਗੜ੍ਹ ਬੈਠੀ ਰੌਲਾ ਪਾਉਂਦੀ ਸੁੱਖ ਰਤੀਏ ਵਾਲੀ, ਤੇ ਜਾਂ ਹੋਰ ਪੰਜ ਸੱਤ ਬੀਬੀਆਂ ਜਿਹੜੀਆਂ ਉੱਥੇ ਰੌਲਾ ਪਾਉਂਦੀਆਂ, ਉਹ ਵੀ ਆਪਣੇ ਲੀੜੇ ਲੂੜੇ ਲਾਹ ਕੇ ਤੇ ਗੰਦ ਮੰਦ ਬੋਲ ਕੇ ਫੇਮਸ ਹੋ ਗਈਆਂ, ਹਨਾ।
ਜੀ। ਹੂੰ।
ਫਿਰ ਇਹਨਾਂ ਨੂੰ ਵੀ ਇਹੋ ਕੰਮ ਕਰਨਾ ਚਾਹੀਦਾ, ਦਮਾਲਾ ਲਾਹ ਦਿਓ। ਕਹਿ ਉਹਦਾ ਭਰਾ ਹੀ ਕਹਿ ਰਿਹਾ ਨਾ ਵੀ ਕੇਸ ਕਤਲ ਕਰਾ ਲੈਣੇ ਬੀਬੀਆਂ ਨੇ ਵੀ।
ਜੀ। ਹਾਂਜੀ। ਜੀ।
ਮੈਂ ਤੇ ਸੁਣਿਆ ਨਹੀਂ ਕਿਤੇ ਬੀਬੀਆਂ ਕੇਸ ਕਤਲ ਕਰਾਉਂਦੀਆਂ, ਵੀ ਜੇ ਬੀਬੀ ਕੇਸ ਕਤਲ ਕਰਾ ਰਹੀ ਆ, ਇਹਦਾ ਮਤਲਬ ਬੋਦੇ ਕਰਾ ਦੇਣ ਫਿਰ।
ਜੀ। ਹੂੰ।
ਦਿੱਲੀ ਰਹਿੰਦੇ ਆ ਨਾ, ਫਿਰ ਇਹ ਵੀ ਆਨੰਦ ਲੈਣ, ਪਰ ਸਿੱਖੀ ਦੇ ਵਿੱਚ ਰਹਿਣਾ ਤੇ ਬੰਦਿਆਂ ਵਾਂਗੂ ਰਹਿਣ।
ਅੱਛਾ, ਇਹ ਦੱਸੋ ਹੁਣ ਲਾਸਟ ਤੇ, ਇਹੋ ਜਿਹੇ ਇਕੱਲੇ ਇਹ ਨਹੀਂ ਹੈ, ਬੜੇ ਸਿੱਖੀ ਢਾਹ ਲੱਗ ਰਹੀ ਹੈ, ਕੀ ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਸਮਝਾਉਣਾ ਚਾਹੀਦਾ ਕਿ ਇਹ ਨਾ ਕਰਨ?
ਵੇਖੋ ਜੀ, ਇੱਕ ਹਰੀ ਸਿੰਘ ਨਲੂਆ ਦਲ ਆਪਾਂ ਉਹ ਪ੍ਰਗਟ ਕਰ ਰਹੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਉਹਦੇ ਵਿੱਚ ਆਪਾਂ ਸਹਿਜਧਾਰੀ ਸਿੱਖ ਵੀ ਲੈਣੇ, ਇਹ ਨਹੀਂ ਵੀ ਇਕੱਲੇ ਨਿਹੰਗ ਸਿੰਘ ਲੈਣੇ ਆ, ਉਹਦੇ ਵਿੱਚ ਮੋਨੇ ਭਰਾ ਵੀ ਸਾਡੇ ਹੋਣਗੇ।
ਜੀ। ਜੀ। ਜੀ।
ਕਿਸੇ ਜਾਤ ਦਾ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ ਹੋਵੇ, ਇਹ ਮੈਟਰ ਨਹੀਂ ਕਰਦਾ।
ਜੀ।
ਮੈਟਰ ਇਹ ਕਰਦਾ ਵੀ ਉਹ ਆਪਣੇ ਇਸ ਭਾਰਤ ਨੂੰ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਉਹ ਭਾਈਵਾਲ ਬਣਦਾ ਗੰਦ ਮੁਕਾਉਣਾ ਚਾਹੁੰਦਾ।
ਜੀ।
ਜਿਹੜਾ ਗੰਦ ਮੁਕਾਉਣਾ ਚਾਹੁੰਦਾ, ਉਹ ਆਣ ਕੇ ਸਾਡਾ ਸਾਥ ਦੇ ਸਕਦਾ। ਬਕਾਇਦਾ ਉਹਦਾ ਕਾਰਡ ਬਣੂਗਾ ਵੀ ਇਹ ਬੰਦਾ ਸਾਡਾ ਹੀ ਆ। ਇਹ ਨਹੀਂ ਭਲਕੇ ਕਿਸੇ ਦਾ ਸਾਈਕਲ ਖੋਹ ਲੇ ਤੇ ਉਹ ਆਖੇ ਮੈਂ ਮਾਨ ਸਿੰਘ ਅਕਾਲੀ ਦਾ ਬੰਦਾ, ਇਦਾਂ ਨਹੀਂ, ਬਕਾਇਦਾ ਉਹਦਾ ਕਾਰਡ ਹੋਊਗਾ ਜਿਹੜਾ ਸਾਡੇ ਨਾਲ।
ਕਰੋਗੇ ਕੀ ਉਹਦੇ 'ਚ?
ਵੇਖੋ ਵੀ ਪਹਿਲ ਦੇ ਆਧਾਰ ਤੇ ਤੁਸੀਂ ਪੰਜਾਬ ਦੇ ਵਿੱਚੋਂ ਗੰਦ ਮੁਕਾਉਣਾ।
ਜੀ।
ਉਹਦੇ ਵਿੱਚ ਬਾਈ ਵੇਖੋ, ਭਾਵੇਂ ਜਿਹੜੀਆਂ ਦੁਕਾਨਾਂ ਦਕੂਨਾਂ ਜਿਹੀਆਂ ਲਾਈਆਂ, ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਇਹੋ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਬਾਈ ਸਾਡਾ ਸਾਥ ਦਿਓ। ਵੀ ਕਿੰਨੇ ਕੁ ਪੈਸੇ ਤੁਸੀਂ, 50,000 ਰੁਪਈਆ ਤੁਸੀਂ ਵੱਧ ਤੋਂ ਵੱਧ ਕਮਾਉਣਾ ਮਹੀਨੇ ਦਾ, ਪੰਜ ਬੰਦਿਆਂ ਨੇ 50,000 ਕਮਾ ਵੀ ਲਿਆ, 10-10 ਹਜ਼ਾਰ ਰੁਪਈਆ ਆਉਂਦਾ, ਅਸੀਂ 10-10 ਹਜ਼ਾਰ ਰੁਪਈਆ ਤੁਹਾਨੂੰ ਸੰਗਤਾਂ ਕੋਲ ਲੈ ਕੇ ਤੁਹਾਨੂੰ 12-12 ਹਜ਼ਾਰ ਵੀ ਦੇਣ ਨੂੰ ਤਿਆਰ ਹਾਂ। ਆਓ, ਪੰਜਾਬ ਦੇ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਜੀ।
ਕਈ ਜ਼ਮੀਨਾਂ ਇੱਥੇ ਜਿਹੜੀਆਂ ਲੋਕ ਨੱਪ ਕੇ ਬੈਠੇ ਆ, ਲੋਕ ਗਰੀਬ ਰੌਲਾ ਪਾਉਂਦੇ ਫਿਰਦੇ ਆ, ਧੱਕੇ ਖਾਂਦੇ ਫਿਰਦੇ ਆ, ਉਹਨਾਂ ਦੀ ਮਦਦ ਕਰੀਏ। ਉਹਨਾਂ ਕੋਲ ਮਾਇਆ ਲੈ ਕੇ ਦੇਵਾਂਗੇ ਤੁਹਾਨੂੰ, ਤੁਹਾਡੇ ਘਰ ਚੱਲਣਗੇ। ਮੈਂ ਕਹਿੰਦਾ ਚੱਲ ਕੇ ਵਿਖਾਉਣ, ਇੱਕ ਸਾਲ 'ਚ ਗੱਡੀਆਂ ਤੇ ਬਹਾ ਦੂੰਗਾ। ਚੱਲਣ ਤੇ ਸਹੀ। ਜ਼ਰੂਰੀ ਥੋੜਾ ਵੀ ਅਸੀਂ ਮੁਰਗਾ ਵੇਚ ਕੇ ਗੁਜ਼ਾਰਾ ਹੋਣਾ ਜਾਂ ਅੰਡੇ ਭੰਨ ਕੇ ਲੋਕਾਂ ਨੂੰ ਪੂੜੇ ਬਣਾ ਬਣਾ ਦੇਵਾਂਗੇ ਤੇ ਫੇਰ ਹੀ ਸਾਡਾ ਗੁਜ਼ਾਰਾ ਹੋਣਾ। ਅਸੀਂ ਉਹ ਆ ਜਿਨ੍ਹਾਂ ਨੇ ਕਈ ਕਈ ਦਿਨ ਫਾਕੇ ਕੱਟੇ ਆ ਤੇ ਫਾਕੇ ਕੱਟਣ ਤੋਂ ਬਾਅਦ ਵੀ ਇਹੋ ਕਿਹਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਤੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋਏ। ਵੀ ਅਸੀਂ ਪੁੱਤ ਕਿਹਦੇ ਆ?
ਜੀ।
ਤੇ ਅੱਜ ਕਿਹੜੇ ਰਾਹ ਤੁਰ ਪਏ ਆ? ਅੱਜ ਆ ਬੀਬੀਆਂ ਜਿਹੜੀਆਂ ਪੈਦਾ ਹੋ ਰਹੀਆਂ, ਇਹਨਾਂ ਨੂੰ ਪੈਦਾ ਕਰਨ ਵਿੱਚ ਸਭ ਤੋਂ ਵੱਡਾ ਕਾਰਨ ਅਸੀਂ ਖੁਦ ਆ।
ਜੀ।
ਜਦੋਂ ਅੱਜ ਆਪਾਂ ਰਾਗੀ ਸਿੰਘ ਵੇਖਦੇ ਪਏ ਨਾ, ਸਾਰੇ ਟੱਬਰ ਨੂੰ ਜੁੱਤੀਆਂ ਪੈ ਗਈਆਂ ਨਾ।
ਹਾਂਜੀ। ਜੀ।
ਕਾਰਨ ਕੀ ਹੈ? ਸ਼ਸਤਰ ਨਹੀਂ ਕੋਲ।
ਸ਼ਸਤਰ।
ਸਮਝਦੇ ਗੱਲ?
ਜੀ।
ਕੱਪੜੇ ਵਧੀਆ ਵਾ, ਫੋਨ ਵਧੀਆ ਵਾ, ਗੱਡੀਆਂ ਵੱਡੀਆਂ ਵਾ, ਕੋਠੀਆਂ ਵੱਡੀਆਂ ਵਾ, ਪਰ ਸ਼ਸਤਰ ਨਹੀਂ ਪੱਲੇ ਹੈਗਾ।
ਕੋਈ ਪ੍ਰੀਖਣ ਵੀ ਨਹੀਂ ਹੈ ਗੱਤਕੇ ਦਾ, ਜਿਵੇਂ ਪਹਿਲਾਂ ਹਰ ਸਿੰਘ ਨੂੰ ਹੁੰਦਾ ਸੀ, ਉਹ ਵੀ ਨਹੀਂ ਹੈ।
ਬਾਈ ਵੇਖੋ, ਜਿੰਨਾ ਚਿਰ ਸਾਡੇ ਕੋਲ ਵਿੱਦਿਆ ਨਹੀਂ ਤੇ ਖਾਣੀ ਤੇ ਕੁੱਟ ਹੀ ਆ ਨਾ।
ਜੀ।
ਹੁਣ ਮਹਾਰਾਜ ਕਹਿੰਦਾ ਸ਼ਸਤਰਨ ਕੇ ਅਧੀਨ ਹੈ ਰਾਜ।
ਜੀ।
ਤੇ ਰਾਜ ਬਿਨਾਂ ਧਰਮ ਚਲੇ। ਹੁਣ ਸਾਡੇ ਵਾਲੇ ਕਹਿੰਦੇ ਧਰਮ ਬਿਨਾਂ ਨਾ ਰਾਜ ਚਲੇ। ਇਦਾਂ ਹੀ ਸੁਣਦੇ ਨਾ ਆਪਾਂ?
ਹਾਂਜੀ, ਬਿਲਕੁਲ।
ਵੀ ਧਰਮ ਤੋਂ ਬਿਨਾਂ ਰਾਜ, ਤੁਸੀਂ ਇਹ ਦੱਸੋ, ਧਰਮ ਤੇ ਤੁਹਾਡਾ ਕਾਇਮ ਰਹਿਣ ਨਹੀਂ ਦਿੰਦੇ।
ਨਹੀਂ।
ਤੁਹਾਡੀ ਤੇ ਰੋਜ਼ ਗੁਰੂਆਂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਡਏ ਆ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਵਾ। ਵੀ ਤੁਹਾਨੂੰ ਨਹੀਂ ਲੱਗਦਾ ਵੀ ਪਹਿਲਾਂ ਰਾਜ, ਜੇ ਰਾਜ ਕਾਇਮ ਹੋਊਗਾ ਤੇ ਧਰਮ ਸੁਰੱਖਿਅਤ ਰਹੂਗਾ? ਕਿਉਂਕਿ ਜਦੋਂ ਮੱਸੇ ਰੰਘੜ ਨੇ ਬੇਅਦਬੀ ਕਰਨੀ ਸ਼ੁਰੂ ਕੀਤੀ ਨਾ, ਬਲਾਕਾ ਸਿੰਘ ਨੇ ਵੇਖਿਆ, ਉਹਨੇ ਜਾ ਕੇ ਸ਼ਾਮ ਸਿੰਘ ਨਾਰਲੇ ਵਾਲੇ ਨੂੰ ਆਖਿਆ, ਉਹਨੇ ਕਿਹਾ, "ਜਥੇਦਾਰਾ, ਡੁੱਬ ਕੇ ਮਰ ਜਾਓ ਇੱਥੇ ਬੈਠੇ ਜੇ।" ਉਹਨੇ ਕਿਹਾ, "ਕੀ ਗੱਲ ਹੋ ਗਈ ਆ?" ਉਹਨੇ ਕਿਹਾ, "ਆਪਣੇ ਗੁਰਧਾਮਾਂ ਦੀ ਬੇਅਦਬੀ ਕਰਦੇ ਪਏ ਆ, ਤੁਸੀਂ ਤੇ ਆਰਾਮ ਨਾਲ ਇੱਥੇ ਬੈਠੇ ਜੇ, ਤੇ ਤੁਹਾਡੇ ਗੁਰੂ ਧਾਮਾਂ ਦੀ ਰਾਖੀ ਕਿਹਨੇ ਕਰਨੀ ਆ?"
ਜਿਹੜੇ ਲੋਕ ਆਪਣੇ ਗੁਰਧਾਮਾਂ ਦੀ ਰਾਖੀ ਕਰਨੀ ਭੁੱਲ ਜਾਂਦੇ ਨਾ, ਇਹ ਯਾਦ ਰੱਖ ਲੈਣ, ਉਹ ਆਪਣੀਆਂ ਪੀੜ੍ਹੀਆਂ ਨੂੰ ਗੁਲਾਮ ਕਰਦੇ ਪਏ ਆ।
ਜੀ।
ਇਹ ਇਥੋਂ ਇਹ ਅਹਿਮ ਨਿਸ਼ਾਨੀ ਆ ਵੀ ਉਹਨਾਂ ਦਾ ਰਾਜ ਨਹੀਂ ਆ।
ਜੀ।
ਜੇ ਰਾਜ ਹੋਊਗਾ ਤੇ ਧਰਮ ਆਪਣਾ ਹੋਊਗਾ, ਤੇ ਜੇ ਰਾਜ ਨਹੀਂ ਤੇ ਧਰਮ ਵੀ ਆਪਣਾ ਨਹੀਂ ਹੋ ਸਕਦਾ, ਧਰਮ ਸੁਰੱਖਿਅਤ ਨਹੀਂ ਰਹਿ ਸਕਦਾ। ਆ ਬੀਬੀਆਂ ਜਿਹੜੀਆਂ ਅੱਜ ਪੈਦਾ ਹੋ ਰਹੀਆਂ, ਇਹਨਾਂ ਨੂੰ ਅੱਜ ਆਪਾਂ ਕਿਹਾ ਨਾ, ਇਹਨਾਂ ਨੂੰ ਵੀ ਵੇਖ ਲਿਓ ਸਿਕਿਉਰਿਟੀ ਮਿਲ ਜਾਣੀ ਦਿੱਲੀ ਦੇ ਵਿੱਚ।
ਜੀ।
ਠੀਕ ਹੈ, ਉਹਨਾਂ ਨਾਲ ਬੀਬੀ ਬੜਾ ਚੰਗਾ ਕੰਮ ਕਰਦੀ ਪਈ ਆ। ਬੀਬੀ ਨੂੰ ਕਹਿੰਦੇ ਬੰਦੇ ਦੇ ਧੀ ਬਣ ਜਾ, ਨਹੀਂ ਤੇ ਮੁੜ ਕੇ ਇਹ ਨਾ ਹੋਵੇ ਨਿਹੰਗਣੀਆਂ ਦੋ ਭੇਜ ਕੇ ਤੇ ਤੇਰੇ ਤਬਲਾ ਜਿਹੜਾ ਪੁੱਠਾ ਕਰਨਾ ਪਵੇ ਸਾਨੂੰ, ਕਿਉਂਕਿ ਨਿਹੰਗ ਸਿੰਘ ਦੁਨੀਆ ਦਾ ਰਾਜਾ, ਵਿਸ਼ਵ ਦਾ ਰਾਜਾ, ਉਹ ਭਾਵੇਂ ਅਮਰੀਕਾ ਕੈਨੇਡਾ ਬੈਠੇ ਹੋਣ, ਉੱਥੇ ਬੈਠੇ ਵੀ ਸਾਡੀ ਪਹੁੰਚ ਹੈਗੀ ਆ। ਤੇ ਦਿੱਲੀ ਦੇ ਬਹੁਤ ਆ, ਸਵੇਰੇ ਤੁਰੀਏ ਤੇ ਦੁਪਹਿਰਾਂ ਤੱਕ ਦਿੱਲੀ ਜਾ ਵੜਦੇ ਆ।
ਜੀ। ਜੀ।
ਠੀਕ ਆ, ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਭੈਣ ਭਰਾ ਨਾਲ ਧੱਕਾ ਹੋਵੇ, ਲੇਕਿਨ ਸਿੱਖੀ ਸਰੂਪ 'ਚ ਜੇ ਤੁਸੀਂ ਇਦਾਂ ਦੀਆਂ ਬੱਜਰ ਕੁਰਹਿਤਾਂ ਕਰੋਗੇ ਤੇ ਫਿਰ ਤੁਹਾਨੂੰ ਜਿਹੜੀਆਂ ਚੀਜ਼ਾਂ ਤੁਸੀਂ ਮੁਨਕਰ ਹੋ ਗਏ ਆ, ਤੁਹਾਨੂੰ ਯਾਦ ਤੇ ਕਰਾਉਣਾ ਪੈਣਾ ਵੀ ਜੇ ਤੁਸੀਂ ਸਿੱਖੀ 'ਚ ਰਹਿਣਾ ਤੇ ਬੰਦਿਆਂ ਵਾਂਗੂ ਰਹੋ। ਬੇਸ਼ੱਕ ਨਹੀਂ ਤੁਹਾਨੂੰ ਵਾਰਾ ਖਾਂਦਾ ਬਲੌਗਰ ਬਣਨਾ, ਬਣ ਜਾਓ, ਕੱਛੀਆਂ ਪਾਓ, ਆਨੰਦ ਲਓ, ਸਵਿਮਿੰਗ ਪੂਲ 'ਚ ਜਾਓ, ਆਪਣਾ ਸਾਰਾ ਟੱਬਰ ਲੈ ਕੇ ਵੜ ਜਾਓ, ਸਾਨੂੰ ਕੋਈ ਦੁੱਖ ਨਹੀਂ। ਪਰ ਜੇ ਖੰਡਾ ਲਾ ਕੇ, ਦਮਾਲਾ ਬੰਨ੍ਹ ਕੇ ਇਹੋ ਜਿਹੀਆਂ ਬੱਜਰ ਕੁਰਹਿਤਾਂ ਕਰਨੀਆਂ ਤੇ ਯਾਦ ਰੱਖੋ, रोकने के लिए भी हैं और ठोकने के लिए भी हैं। ਠੀਕ ਹੈ ਜੀ।
ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਸੁਣਿਆ ਕਿ ਮਾਨ ਸਿੰਘ ਅਕਾਲੀ ਜੀ ਦਾ ਕਹਿਣਾ ਹੈ ਕਿ ਜੇ ਬੀਬੀਆਂ ਨੇ ਇਹ ਬੱਜਰ ਕੁਰਹਿਤ ਕੀਤੀ ਹੈ ਤਾਂ ਉਹ ਨਾ ਕਰਨ ਤੇ ਬਲਕਿ ਗੁਰਮਤ ਮਰਿਆਦਾ ਦੇ ਵਿੱਚ ਰਹਿ ਕੇ ਹੀ ਇਹ ਸਭ ਕੁਝ ਕਰਨ।